ਹਾਂਜੀ ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਏ ਸੀਗੇ ਜੀ ਸਾਡੇ ਵੱਡੇ ਭਰਾ, ਸਾਡੇ ਗਰੁੱਪ ਪ੍ਰੋਗਰੈਸਿਵ ਪੋਟੈਟੋ ਫਾਰਮਰ ਦੇ ਪ੍ਰਧਾਨ ਸਾਹਿਬ ਬਾਈ ਮਿੰਟੂ ਸਵੱਦੀ ਜੀ, ਤੇ ਬਾਈ ਹੁਣੀ ਪੁਖਰਾਜ ਦੀ ਪਟਾਈ ਕਰਦੇ ਸੀਗੇ। ਤੇ ਇੱਕ ਤਾਂ ਮਸ਼ੀਨ ਨਵੀਂ ਲਿਆਂਦੀ ਸੀਗੀ ਪਟਾਈ ਵਾਲੀ ਸਿੰਬੀ ਤੋਂ, ਆਪਣੇ ਨਿਹਾਲੂਵਾਲ ਤੋਂ, ਤੇ ਉਹਦੀ ਵੀਡੀਓ ਬਣਾਉਣੀ ਸੀ ਅੱਜ, ਤੇ ਇੱਕ ਗਰੇਂਡਰ ਲਿਆਂਦਾ ਜੀ। ਤੇ ਤੁਹਾਨੂੰ ਦੋਨੇ ਮਸ਼ੀਨਾਂ ਦਿਖਾਉਂਦੇ ਆ। ਤੇ ਪਹਿਲਾਂ ਪਟਾਈ ਚੱਲਦੀ ਆ ਤੇ ਇਹ ਮਸ਼ੀਨ ਦਿਖਾਉਂਦੇ ਆ।
ਕੱਟ ਕੁੱਟ ਨਹੀਂ ਲੱਗਦਾ, ਪੂਰੀ ਡੂੰਘੀ ਚੱਲ ਰਹੀ ਆ।
ਤੇ ਅੱਜ ਹੀ ਚਲਾਈ ਆ ਜੀ ਮਸ਼ੀਨ ਇਹ। ਸਿੰਬੀ ਤੋਂ ਨਿਹਾਲੂਵਾਲ, ਸੀਚੇਵਾਲ ਦੇ ਬਿਲਕੁਲ ਨਾਲ ਪਿੰਡ ਆ ਇਹ। ਤੇ ਮੈਸੀ ਦੇ ਮਗਰ ਚੱਲਦੀ ਆ। ਵੱਡਾ ਵੀਰਾ ਪਟਾਈ ਕਰਦਾ। ਨਾਲ ਦੀ ਨਾਲ ਹੀ ਕਰ ਰਹੇ ਆ।
ਮਿੱਟੀ ਆਪਣੀ ਬਾਹਲੀ ਗੰਦੀ ਆ ਖੇਤ ਦੀ।
ਗਰੇਂਡਰ ਵੀ ਅੱਜ ਹੀ ਆਇਆ ਸੀਗਾ, ਚੌਂਕੀ ਮਾਨਾ ਲਾਲੀ ਤੋਂ ਬਣਵਾਇਆ ਵਾ। ਤੇ ਅੱਧੀ ਲੇਬਰ ਉੱਧਰ।
ਮਿੱਟੀ ਵੀ ਬਾਹਲੀ ਸਖਤ ਆ।
ਪੁਖਰਾਜ ਆ ਜੀ, ਇਹਨੂੰ ਪੱਕੇ ਦੇ ਵਿੱਚ ਪੱਟ ਰਹੇ ਆ ਤੇ ਵਧੀਆ ਝਾੜ ਨਿਕਲਦੇ ਆ। 90 ਕੁ ਦਿਨਾਂ ਤੇ ਇਹਨਾਂ ਤੇ ਸਪਰੇਅ ਮਾਰਤੀ ਸੀਗੀ। ਉਦੋਂ ਵੱਟਾਂ ਗਿੱਲੀਆਂ ਕਰਕੇ, ਮੀਂਹ ਪਿਆ ਕਰਕੇ ਪਟਾਈ ਹੋਈ ਨਹੀਂ ਜੀ। ਤੇ ਬਹੁਤ ਸੋਹਣਾ ਸਾਈਜ਼ ਬਣਿਆ ਹੋਇਆ ਵਾ, ਝਾੜ ਬਹੁਤ ਸੋਹਣਾ।
ਤੀਜੇ ਚ ਲਾਈਂ ਵੀਰੇ, ਤੀਜੇ ਚ ਲਾਈਂ। ਨਹੀਂ, ਠੀਕ ਆ, ਸਹੀ ਆ।
ਝਾੜ ਪੁਖਰਾਜ ਦਾ ਆਉਂਦਾ। ਇਹ ਬੀ ਮੈਂ ਤੇ ਬਾਈ ਜਗਦੇਵ ਤੋਂ ਲਿਆਇਆ ਸੀ, ਲੀਲਾਂ ਵਾਲੇ ਤੋਂ। ਬਾਈ ਦੀ ਕਾਫੀ ਜ਼ਿਆਦਾ ਨੇੜਤਾ ਬਾਈ ਜਗਦੇਵ ਨਾਲ ਲੀਲਾਂ ਵਾਲੇ।
ਸਹੀ ਆ, ਸਹੀ ਆ ਇੱਥੇ।
ਇਹ ਆਪਣਾ G3 ਲਿਆ ਸੀ ਅਸੀਂ ਪੁਖਰਾਜ ਦਾ। ਤੇ 3 ਏਕੜ ਮੇਰਾ ਲੱਗਿਆ ਸੀਗਾ, 5 ਏਕੜ ਬਾਈ ਦਾ ਲੱਗਿਆ ਹੋਇਆ ਸੀ। ਹਾਂਜੀ ਕਿਸਾਨ ਵੀਰੋ, ਬਾਈ ਨਾਲ ਮਿਲਾਉਂਦੇ ਆ ਤੁਹਾਨੂੰ। ਬਾਈ, ਕਿਵੇਂ ਲੱਗੀ ਫਿਰ ਮਸ਼ੀਨ ਆਪਾਂ ਨੂੰ ਇਹ?
ਬਹੁਤ ਵਧੀਆ ਚੈਨ।
ਤੇ ਇਹ ਰਾਤ ਛੱਡ ਗਏ ਸੀਗੇ ਫਿਰ ਉਹ?
ਰਾਤ ਛੱਡ ਗਏ ਉਹ 9:30, 9, 9:30 ਵਜੇ।
ਠੀਕ ਹੈ ਜੀ।
ਫਿਰ ਆਪਾਂ ਨੂੰ ਅੱਜ ਸੀਗਾ ਵੀ ਆਪਾਂ ਪਹਿਲੋਂ ਵਾਲੀ ਮਸ਼ੀਨ ਨਾਲ ਪਟਾਈ ਕਰਦੇ ਸੀ।
ਹਾਂਜੀ।
ਮੈਂ ਕਿਹਾ ਚਲੋ ਨਵੀਂ ਨਾਲ ਪੱਟਾਂਗੇ, ਹੁਣ ਪੈਸੇ ਤਾਂ ਲਾਉਣੇ ਹੀ ਆ।
ਸਹੀ ਗੱਲ ਹੈ ਜੀ। ਤੇ ਕੀ ਭਾਅ ਬਣੀ ਬਾਈ ਆਪਾਂ ਨੂੰ ਇਹ?
ਇਹ ਆਪਾਂ ਨੂੰ ਰੋਲੇ ਲਾ ਕੇ ਪਈ ਆ, ਘਰੇ ਪਹੁੰਚ ਤੱਕ 1.60 ਦੀ ਉਹਨੇ ਊਂ ਦਿੱਤੀ ਆ, 3000 ਰੁਪਇਆ ਇਹਦਾ ਕਿਰਾਇਆ ਪਿਆ, 1.63 ਚ ਪਈ।
ਤੇ ਫਿਰ ਆਪਾਂ ਨੂੰ ਸਹੀ ਭਾਅ ਮਿਲ ਗਈ ਜੀ।
ਸਹੀ ਭਾਅ ਮਿਲੀ ਆ, ਠੀਕ ਆ। ਜਿਵੇਂ ਮਸ਼ੀਨ ਵੱਡੀ ਬਹੁਤ ਆ।
ਹਾਂਜੀ, ਹਾਂਜੀ।
ਸਫਾਈ ਬਹੁਤ ਆਈ ਜਾਂਦੀ ਆ, ਆਪਣੇ ਤਾਂ ਖੇਤ ਹੀ ਬਾਹਲਾ
ਨਹੀਂ, ਡਾਕਰ ਪੈਲੀ ਆ ਨਾ ਆਪਣਾ ਇਹ।
ਮੂੰਹੋਂ ਬਾਹਲਾ ਡਾਕਰ ਆ।
ਬਿਲਕੁਲ।
ਇਹ ਉਹੀ ਵਾਹਣ ਆ ਜਿਹੜਾ ਨਾ ਤਵੀਆਂ ਨਾਲ ਬਣਦਾ।
ਹਾਂਜੀ।
ਤੇ ਅੱਗੇ ਵੀ ਮੈਂ ਕਈ ਵਾਰੀ ਇਹ ਗੱਲ ਕੀਤੀ ਇਹ।
ਹਾਂਜੀ।
ਨਾ ਤਵੀਆਂ ਨਾਲ ਬਣਦਾ ਇਹ ਆ, ਨਾ ਰੂਟਾਵੇਟਰ ਬਣਾਉਂਦਾ ਇਹਨੂੰ।
ਸਹੀ ਗੱਲ।
ਬਹੁਤ ਗੇਰੀ ਵਾਹ ਵਾਹ ਕੇ ਵੱਤ ਆਉਂਦਾ ਇਹ।
ਹਾਂਜੀ, ਹਾਂਜੀ।
ਔਖਾ ਬਣਦਾ ਇਹ ਖੇਤ।
ਝਾੜ ਵਧੀਆ ਨਿਕਲ ਰਿਹਾ ਹੈ ਨਾ?
ਝਾੜ ਵਧੀਆ, ਝਾੜ ਮੈਨੂੰ ਲੱਗਦਾ ਵਾ ਵੀ 300 ਤਾਂ ਹੋ ਹੀ ਜਾਣਾ।
300 ਤੋਂ ਪਲੱਸ ਜਾਊਗਾ।
ਹਾਂ, ਪਲੱਸ ਹੋਊਗਾ, ਜਿਹੜੇ ਹਿਸਾਬ ਨਾਲ ਉਹ ਖੇਤ ਪੱਟ ਕੇ ਲਗਾਏ ਆਪਾਂ।
ਨਾਲੇ ਬਾਈ ਐਂ ਵੀ ਆ, ਇਹ ਜਦੋਂ ਆਪਾਂ ਉਦੋਂ ਬਿਜਾਈ ਕੀਤੀ ਆ, ਉਦੋਂ ਇੱਕ ਤਾਂ ਆਪਾਂ ਅਗੇਤੀ ਲਾਤੇ ਹਨਾ ਥੋੜੇ ਜਿਹੇ ਇਹ।
ਇਹ ਉਹ ਆ ਜਿਹੜਾ ਆਪਾਂ ਕਹਿੰਦੇ ਕਹਿਰੇ ਜੇ ਨਹੀਂ ਨਿਕਲਦੇ।
ਹਾਂ ਵੀ।
ਹਾਂ, ਬਹੁਤ
ਗਰਮੀ ਕਰਕੇ ਉਦੋਂ ਵੀ ਥੋੜੇ ਵਿੱਚ ਬੂਟੇ ਪਟਾਕਾ ਮਾਰ ਗਏ ਸੀਗੇ।
ਬਿਲਕੁਲ, ਉਹੀ ਆ ਜ਼ਿਆਦਾ ਜਿਹੜਾ ਆਪਾਂ ਅਗੇਤਾ ਲਾਤਾ ਸੀ।
ਫਿਰ ਵੀ ਸਾਈਜ਼ ਬਹੁਤ ਸੋਹਣਾ ਬਣ
ਆਪਾਂ ਨੂੰ ਇਹਦਾ ਨਹੀਂ ਨੌਲੇਜ ਸੀ ਨਾ ਪੁਖਰਾਜ ਬਾਰੇ।
ਹਾਂਜੀ।
ਤੇ ਚਲੋ ਆਪਾਂ ਡਾਇਮੰਡ ਤੇ ਦੂਜੇ ਤੇ ਕੰਮ ਕਰਦੇ, ਇਹ ਤੇ ਨਹੀਂ ਪਤਾ ਸੀ।
ਹਾਂਜੀ ਹਾਂਜੀ।
ਤੇ ਆਪਾਂ ਟਰਾਲੀ 'ਚ ਪਿਆ ਰਹਿਣ ਦਾ, ਕਦੋਂ ਇਲੈਕਸ਼ਨ ਜੀ ਆ ਗਈ ਸਰਪੰਚੀ ਦੀ, ਉਹ ਜਾਣ ਗਏ, ਉਵੇਂ ਪਿਆ ਰਹਿ ਗਿਆ ਕਰਕੇ ਉਹਦੇ 'ਚੋਂ ਖਰਾਬ ਹੋ ਗਿਆ ਜੀ ਦਾਣੇ।
ਸਹੀ ਗੱਲ ਹੈ, ਸਹੀ ਗੱਲ।
ਦੇਖਣ ਨੂੰ ਲੱਗਦਾ ਸੀ ਵੀ ਬੈਲਾ ਹੋ ਗਿਆ, ਪਰ ਫੇਰ ਵੀ ਵਧੀਆ ਰਹਿ ਗਿਆ ਮੈਨੂੰ ਲੱਗਦਾ।
ਕੇਰਾਂ ਤਾਂ ਮੈਸੀ ਸਵੇਰੇ ਉੱਠਿਆ ਹੋਊ ਨਾ, ਮਸ਼ੀਨ ਲੰਬੀ ਬਾਹਲੀ ਕਰਕੇ।
ਆਹ ਬੋਰੀ ਰੱਖੀ ਫਿਰ।
ਨਾਲੇ ਮੂਹਰੇ ਮੈਂ ਕਹਿੰਦਾ 1.5 ਕੁਇੰਟਲ ਭਾਰ ਸੀ ਆਪਣਾ ਪਹਿਲਾਂ।
ਇਹਦੇ ਹਾਂ 1.5 ਕੁਇੰਟਲ ਸੇ ਵੇਟ ਲੱਗੇ ਵੇ।
ਹਾਂ, ਤੇ ਚਲੋ ਇੱਕ ਬੋਰੀ ਹੋ ਗਈ ਹੁਣ 60-70 ਕਿਲੋ ਦੀ।
ਹਾਂ।
ਤੇ ਹੁਣ ਸਹੀ ਆ। ਇਹਦੇ ਵਧੀਆ ਮਸ਼ੀਨ ਦੇ ਬੈਲਟਾਂ ਦੋਨੇ ਪਾਸੇ ਆ।
ਬਾਕੀ ਇਹਦਾ ਫਾਇਦਾ ਜਿਵੇਂ ਹੁਣ ਆਹ ਹਾਂ, ਰੂਲੇ ਨਾਲ ਕੈੜੀ ਮਿੱਟੀ ਨੂੰ ਭੋਰੀ ਜਾਂਦੀ ਆ।
ਇਹਦਾ ਰੂਲਾ ਲੱਗ ਗਿਆ ਆਪਣਾ ਮੂਹਰੇ। ਡਾਕਰ ਪੈਲੀਆਂ ਦੇ ਵਿੱਚ ਇਹਦਾ ਬਹੁਤ ਫਾਇਦਾ।
ਹਾਂ।
ਜਿਵੇਂ ਹੁਣ ਸਾਡੇ ਤਾਂ ਰੇਤਾ ਵਾ, ਉਹਦੇ ਤੁਹਾਡੇ ਆਉਂਦੀ ਆ।
ਤੁਹਾਡੇ ਚੱਲੀ ਜਾਂਦਾ। ਆਪਾਂ ਨੂੰ ਤਾਂ ਬਹੁਤ ਪ੍ਰੋਬਲਮ ਆ ਜੀ।
ਸਹੀ ਗੱਲ ਆ। ਹਾਂਜੀ ਕਿਸਾਨ ਵੀਰੋ, ਤੇ ਉਦੋਂ ਆਪਾਂ ਖੇਤ ਸੀਗੇ ਜਿੱਥੇ ਪਟਾਈ ਚੱਲਦੀ ਸੀਗੀ।
ਚੱਲੀ ਚੱਲਿਆ ਕਰੋ, ਚੱਲੀ ਚੱਲਿਆ ਕਰੋ।
ਹੁਣ ਆਪਾਂ ਘਰੇ ਆ ਗਏ ਜਿੱਥੇ ਗ੍ਰਾਈਂਡਰ ਲੱਗਿਆ ਹੋਇਆ, ਤੇ ਤੁਹਾਨੂੰ ਦਿਖਾਉਂਦੇ ਆ ਫਿਰ ਕਿਵੇਂ ਚੱਲਦਾ ਵਾ। ਆਹ ਟਰੈਕਟਰ ਆਪਣਾ ਕਬੂਟਾ ਵਾ ਤੇ 19 ਫੁੱਟੀ ਟਰਾਲੀ ਆ, ਇਹਦੇ ਤੇ ਖੇਤੋਂ ਮਾਲ ਚੱਕ ਚੱਕ ਕੇ ਲਿਆਈ ਜਾਂਦੇ ਆ। ਤੇ ਇੱਧਰ ਗ੍ਰਾਈਂਡਰ ਲੱਗਿਆ ਹੋਇਆ ਤੇ ਬਾਈ ਆਪ ਵੀ ਨਾਲ ਲੱਗਿਆ ਹੋਇਆ ਵਾ।
ਇਹਨੂੰ ਕੋਈ ਇੱਥੇ ਸਿੱਟੀ ਜਾ, ਕੋਈ ਨਹੀਂ।
ਇਹ ਚਾਰ ਸੈਂਟੀਆਂ ਕਰਦਾ ਜੀ ਗ੍ਰਾਈਂਡਰ ਇਹ। ਚੌਂਕੀ ਮਾਨ ਪਿੰਡ ਆ ਜਿਹੜਾ ਆਪਣਾ ਜਗਰਾਉਂ ਤੋਂ ਲੁਧਿਆਣਾ ਰੋਡ ਤੇ, ਲਾਲੀ ਆ ਉੱਥੇ ਮਿਸਤਰੀ ਬਾਈ, ਬਹੁਤ ਵਧੀਆ ਕਾਰੀਗਰ ਆ। ਤੇ ਬਾਈ ਉਹਨਾਂ ਦੀ ਬਹੁਤ ਵੱਡੀ ਫਾਰਮ ਆ, ਉਹਨਾਂ ਤੋਂ ਬਣਵਾਇਆ ਇਹ। ਆ ਇੱਧਰ ਗੋਲੀ ਕੱਢੀ ਜਾਂਦੇ ਆ, ਉਹ ਪਰੇ ਬੀ ਸਾਈਜ਼ ਆ ਤੇ ਸਾਹਮਣੇ ਰਾਸ਼ਨ ਆ। ਬਾਈ ਵੀ ਆ ਗਏ। ਬਾਈ ਆਪਣਾ ਇਹ ਚਾਰ ਸੈਂਟੀਆਂ ਵਾਲਾ ਵਾ?
ਚਾਰ, ਚਾਰ ਦਿਨ।
ਠੀਕ ਆ। ਤੇ ਲਾਲੀ ਮੈਂ ਕਹਿੰਦਾ ਫਿਰ ਅੱਜ ਹੀ ਸ਼ੁਰੂ ਕਰਕੇ ਗਿਆ।
ਅੱਜ ਚਲਾ ਕੇ ਗਿਆ।
ਸਹੀ ਆ। ਆਇਆ ਬਾਈ ਨਾਲੇ ਸੌਖਾ ਮੰਨ ਲਓ।
ਹਾਂ।
ਲੇਬਰ ਨੂੰ ਵੀ ਨਾਲ ਤਾਂ ਕੰਮ ਛੇਤੀ ਨਿਬੜਦਾ ਵਾ।
ਆਹੋ।
ਜਿਵੇਂ ਆਇਆ ਹੁਣ ਵੀ ਆਰਾਮ ਦੇ ਨਾਲ ਇੱਕ ਟਰਾਲੀ ਲਾ ਕੇ ਵੀ ਛੇਤੀ ਮੰਨ ਲਾ ਵੀ ਦਿਨਾਂ ਦੇ ਵਿੱਚ ਹੀ ਕੰਮ ਨਿਬੜ ਜਾਂਦਾ।
ਬਿਲਕੁਲ, ਬਿਲਕੁਲ।
ਵੀ ਅੱਗੇ ਢੇਰ ਲਾਓ।
ਨਾਲੇ ਇੱਕ ਵਾਰ ਅਸੀਂ ਜਾਂਦਾ ਆਪਣਾ ਮਸ਼ੀਨ ਨਾਲ ਬੀਜਣ ਵਾਸਤੇ ਗਾ।
ਬਸ। ਨਾਲੇ ਕੁਆਲਿਟੀ ਬਣ ਜਾਂਦੀ ਹੈ ਤੇ ਆਪਾਂ ਨੂੰ ਜਿਹੜਾ ਰੇਟ ਆ ਉਹ ਵਧੀਆ ਮਿਲ ਜਾਂਦਾ।
ਹਾਂ, ਹਾਂ।
ਹਾਂ ਜੀ ਗੱਲ।
ਉਹ ਵੀ ਕੁਆਲਿਟੀ ਦਾ, ਬਾਕੀ ਆਪਣੇ ਸੀਡ ਦਾ ਵੀ ਵਧੀਆ ਹੋ ਜਾਣਾ ਹੁਣ, ਤੇ ਇਹਦਾ ਲਾਂਭਾ ਵੀ ਨਹੀਂ ਨਾ।
ਹਾਂ, ਸਹੀ ਗੱਲ ਆ।
ਅਗਲਾ ਕਹਿੰਦਾ ਵਿੱਚ ਮੋਟਾ ਪਤਾ, ਪਤਲਾ ਪਤਾ, ਹੁਣ ਇੱਕ ਸਾਰ।
ਇਹ ਹੁਣ ਮੰਨ ਲਓ ਇੱਕ ਇਧਰ ਗੋਲੀ ਆ ਗਈ, ਪਰ ਇਹ ਬੀਜ ਸਾਈਜ਼ ਆ ਗਿਆ ਤੇ ਫਿਰ ਦਫਲ ਆ ਗਿਆ।
ਹਾਂ, ਫਿਰ ਰਾਸ਼ਨ ਆ ਗਿਆ, ਉਦੋਂ ਬਾਅਦ ਡੱਫਲ ਆ ਗਿਆ। ਹਾਂ, ਆਹ ਗੰਦ ਮੰਦ ਜਿਹਾ ਮੂਹਰੇ ਕੱਢੀ ਜਾਂਦਾ ਇਹ,
ਸਹੀ ਹੈ ਜੀ। ਅੱਛਾ, ਆਹ ਵੀ ਵਧੀਆ ਚੀਜ਼ ਆ।
ਬੇਲ ਬੂਲ ਜੀ ਇੱਥੇ ਨਿਕਲੀ ਜਾਂਦੀ ਸਾਰੀ।
ਹਾਂ, ਨਾਲ ਮਿੱਟੀ ਮੁੱਟੀ ਉਹ ਸਾਹਮਣੇ ਖਾਣੀ ਜਾਂਦਾ ਵਾ, ਇਹ ਵਧੀਆ ਚੀਜ਼ ਬਣਾਈ।
ਹਾਂ, ਬਾਕੀ ਹਰਾ ਹੁਰਾ ਦਾਣਾ ਤਾਂ ਚੱਕੀ ਜਾਂਦਾ ਕਨਵੇਅਰ ਤੇ।
ਸਹੀ ਗੱਲ।
ਆਪਾਂ ਆਮ ਨਾਲੋਂ ਕਨਵੇਅਰ ਵੀ ਥੋੜੀ ਲੰਬੀ ਲਵਾਈ ਆ ਇਹਦੀ ਆਹ, ਵੀ ਬੰਦੇ ਭਾਵੇਂ ਛੇ ਖੜ ਜਾਣ ਇੱਥੇ, ਇਹ ਸਪੀਡ ਵਧਾਉਣੀ ਹੋਵੇ ਬੰਦੇ ਵੱਧ ਹੋਣ ਦਾ।
ਹਾਂਜੀ ਹਾਂਜੀ, ਸਹੀ ਗੱਲ ਆ, ਸਹੀ ਗੱਲ ਆ ਜੀ। ਇਹਦੀ ਬਾਈ ਕਿੰਨੀ ਹਾਈਟ ਬਣ ਗਈ ਫਿਰ ਮੰਨ ਲਓ?
ਇਹ ਮੈਂ ਕਹਿੰਦਾ ਯਾਰ 43 43 ਫੁੱਟ ਆ ਇਹ।
ਟੋਟਲ ਸਾਰਾ ਇਹ?
ਹਾਂ,
ਇਹ ਆਪਾਂ ਦੋ ਹਿੱਸਿਆਂ 'ਚ ਨਹੀਂ ਬਣਵਾਇਆ ਨਾ, ਆਪਾਂ ਪੂਰਾ ਪ੍ਰੋਪਰ ਲੰਬਾ ਹੀ ਆ ਮੈਂ ਕਹਿੰਦਾ।
ਉਹ ਆਪਾਂ ਇੱਥੇ ਸ਼ੈੱਡ 'ਚ ਹੀ ਲਾ ਦਿਆ ਕਰਨਾ ਮਨ, ਆਪਾਂ ਕਿਹੜਾ ਤੋਰਾ ਫੇਰਾ ਬਾਹਲਾ ਕਰਨਾ ਇਹਦਾ, ਫਿਰ ਉਹ ਕਿਹੜਾ ਜੋੜਾ ਜੜੀ ਜੇ ਕਰੀ ਜੂਗਾ ਯਾਰ।
ਹਾਂਜੀ, ਸਹੀ ਗੱਲ ਆ,
ਮੈਂ ਕਿਹਾ ਇੱਥੇ ਲੱਗਾ ਰਹਿਣਾ।
ਸਹੀ ਗੱਲ ਆ, ਸਹੀ ਗੱਲ ਆ। ਕੀ ਰੇਟ ਸੌਦਾ ਹੋਇਆ ਬਾਈ ਫਿਰ ਅੱਜ ਹੁਣ ਆਪਣਾ?
390 ਰੁਪਈਏ ਹੋਇਆ ਇਹਦੇ ਨਾਲ ਆਪਣਾ ਸੌਦਾ।
ਬਸ ਉਹੀ ਨਹੀਂ ਕਿ 350 ਤੋਂ ਲੈ ਕੇ 400 ਦੇ ਵਿਚਕਾਰ ਰੇਟ ਹੈਗਾ ਵੀ ਹਜੇ ਪੁਖਰਾਜ ਦਾ।
390 ਆਪੇ ਚੱਕ ਕੇ ਵੀ। ਹਾਂ, ਇੱਥੇ ਰੇਟ ਹੈਗਾ ਵਾ ਆਪਣਾ 390 ਨਾਲ ਆਪਾਂ ਸੋਨੂੰ ਨੂੰ ਦੇਤਾ ਸੀ।
ਨਹੀਂ, ਵਧੀਆ ਗੱਲ ਆ।
ਹਾਂ,
ਨਾਲੇ ਆਇਆ ਖੇਤ ਦੇ ਵਿੱਚੋਂ ਇੱਥੋਂ ਚੱਕਿਆ ਜਾਣਾ ਆਪਣੇ ਮੰਨ ਲਓ ਹੁਣ।
ਇੱਥੇ ਚੱਕਿਆ ਜਾਣਾ, ਉਹ ਗੱਡੀ ਆ ਜਾਣੀ ਸ਼ਾਮ ਨੂੰ ਭਰ ਦਾਂਗੇ।
ਹਾਂ, ਜੇ ਆਪਾਂ ਮੰਡੀ ਜਾਂਦੇ ਆ ਵੀ ਫਿਰ ਖੱਜਲ ਖੁਆਰੀ ਟਰੈਕਟਰ ਤੇ।
ਮਾਲ ਤਿਆਰ ਹੋਣ ਦੀ ਦੇਰ। ਪਹਿਲਾਂ ਮੇਰੇ ਅੱਬਾ ਸੀਗਾ, ਨਹੀਂ ਤਾਂ ਭਰ ਕੇ ਲੁਧਿਆਣੇ ਨੂੰ ਲੈ ਜਾਣਾ ਸੀ, ਤੇ ਪਰ ਉਹ ਕਹਿੰਦਾ ਮੈਨੂੰ ਦੇ ਦੇ, ਕੋਈ ਚੱਕਰ ਨਹੀਂ।
ਹਾਂਜੀ, ਨਹੀਂ ਨਹੀਂ, ਸਹੀ ਆ,
ਵੀ ਇਹ ਸੈਂਟੀਗ੍ਰੇਡਰ ਨਾਲ ਇੱਕ ਸਾਰ ਹੋ ਜਾਂਦਾ ਉਹਦਾ ਫਿਰ ਰੇਟ ਤਾਂ ਵੀ ਉਹਨੇ 390 ਲਾਤਾ।
ਸਹੀ ਆ। ਨਹੀਂ, ਥੋੜਾ ਰੇਟ ਘੱਟ ਸੀ, ਆਮ ਤਾਂ 360 ਕੁ ਦੀ ਆਵਾਜ਼ ਸੀਗੀ।
ਆਪਾਂ ਨੂੰ ਵੈਸੇ ਪਹਿਲਾਂ 360 70 ਹੀ ਕਹਿੰਦੇ ਸੀ, 90 ਲੈ ਗਿਆ ਹੁਣ ਉਹ ਤੋਂ।
ਹਾਂਜੀ ਹਾਂਜੀ, ਨਹੀਂ ਨਹੀਂ, ਵਧੀਆ ਗੱਲ ਆ। ਬਾਕੀ ਐਂ ਆਪਣਾ ਆਲੂ ਵੀ ਵਧੀਆ ਸਾਫ਼ ਹੈ ਨਾ, ਇੱਕ ਵਾਰ ਪੱਕੇ ਤੇ ਚਲਿਆ ਗਿਆ
ਆਲੂ ਛਿਲਕਾ ਪੱਕੇ ਹੀ ਚਲਿਆ ਗਿਆ।
ਵੀ ਸਫਾਈ ਆ।
ਬਿਲਕੁਲ।
ਠੀਕ ਹੈ ਕਿਸਾਨ ਵੀਰੋ, ਤੇ ਫੇਰ ਮਿਲਦੇ ਆ ਕਿਸੇ ਦਿਨ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।